ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਘਨੌੜ ਸਾਹਿਬ ਮੱਥਾ ਟੇਕਣ ਆਏ ਹੋਏ ਹਾਂ ਜੀ। ਇਹ ਗੁਰੂ ਘਰ ਨਹਿਰ ਦੇ ਉੱਤੇ ਸਥਿਤ ਹੈ ਜੀ। ਇਹ ਗੁਰੂ ਘਰ ਸ਼ਹਿਰ ਭਵਾਨੀਗੜ੍ਹ, ਪਿੰਡ ਬਲਿਆਲ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਘਨੌੜ ਸਾਹਿਬ ਗੁਰੂ ਘਰ ਹੈ ਜੀ। ਇਹ ਨਹਿਰ ਦੇ ਉੱਤੇ ਹੈ ਜੀ ਤੇ ਇੱਥੇ ਸਾਰੀਆਂ ਸੁੱਖਾਂ ਵਾਰ ਆਉਂਦੀਆਂ ਨੇ ਜੀ। ਇੱਥੇ ਦੁੱਧ ਚੜ੍ਹਦਾ ਜੀ ਮਾਲ ਪਸ਼ੂ ਦਾ, ਵੀ ਜੇ ਕਿਸੇ ਦੇ ਮਾਲ ਪਸ਼ੂ ਰਹਿੰਦਾ ਨਹੀਂ ਜਾਂ ਦੁੱਧ 'ਚ ਵਾਧਾ ਨਹੀਂ ਹੁੰਦਾ ਡੰਗਰਾਂ ਦਾ ਘਰੇ, ਇਹ ਪਰਮਾਤਮਾ ਕਿਰਪਾ ਕਰਕੇ ਰੱਖਦੇ ਨੇ ਜੀ ਦਸਵੇਂ ਪਾਤਸ਼ਾਹ ਜੀ। ਇੱਥੇ ਤਿੰਨ ਪਾਤਸ਼ਾਹੀਆਂ ਆਈਆਂ ਹੋਈਆਂ ਨੇ ਜੀ। ਲਓ ਜੀ, ਗੁਰੂ ਘਰ ਦੇ ਤੁਸੀਂ ਦਰਸ਼ਨ ਕਰੋ ਜੀ। ਅਸੀਂ ਗੁਰੂ ਘਰ ਪਹੁੰਚ ਚੁੱਕੇ ਹਾਂ ਜੀ।